ਭਾਰਤੀ ਕਿਸਾਨ ਯੂਨੀਅਨ ਨੇ ਗੁਰਦਾਸਪੁਰ ਦੇ ਪਿੰਡ ਗਾਲੜੀ ਵਿਖੇ ਸਥਿਤ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਵਿਖੇ ਮੱਥਾ ਟੇਕਣ ਜਾ ਰਹੇ ਭਾਜਪਾ ਉਮੀਦਵਾਰ ਦਿਨੇਸ਼ ਬੱਬੂ ਦਾ ਕਾਫਲਾ ਰਸਤੇ 'ਚ ਗੱਡੀ ਰੋਕ ਕੇ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕੀਤਾ। ਦੱਸ ਦਈਏ ਕਿ ਕਿਸਾਨ ਕੇਂਦਰ ਸਰਕਾਰ ਦੇ ਵਿਰੁੱਧ ਧਰਨਾ ਲਗਾ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਹਨ। ਉੱਥੇ ਹੀ ਲੋਕ ਸਭਾ ਹਲਕੇ ਤੋਂ ਭਾਜਪਾ ਉਮੀਦਵਾਰ ਦਿਨੇਸ਼ ਬੱਬੂ ਨੇ ਕਿਹਾ ਕਿ ਕਿਸਾਨ ਸਾਡੇ ਭਰਾ ਹਨ, ਉਹਨਾਂ ਨੂੰ ਵਿਰੋਧ ਜਤਾਉਣ ਦਾ ਪੂਰਾ ਪੂਰਾ ਹੱਕ ਹੈ। ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਦਾ ਜਲਦੀ ਤੋਂ ਜਲਦੀ ਹੱਲ ਕਰ ਦੇਣਾ ਚਾਹੀਦਾ ਹੈ। ਬਟਾਲਾ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਦੇਖੋ, ਇੱਕ ਤਾਂ ਅੱਜ ਵਿਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਇਸ ਸ਼ੁਭ ਦਿਨ ਤੇ ਮੈਂ ਅੱਜ ਗੁਰਦੁਆਰਾ ਟਾਹਲੀ ਸਾਹਿਬ ਆਸ਼ੀਰਵਾਦ ਲੈਣ ਆਇਆ। ਮੇਰੇ ਨਾਲ ਜ਼ਿਲ੍ਹਾ ਦੇ ਐਕਸੀਨ, ਸਾਡੇ ਗੁਰਦਾਸਪੁਰ ਦੇ ਇੰਚਾਰਜ ਬਘੇਲ ਜੀ, ਸਭ ਲੋਕ ਅੱਜ ਆਸ਼ੀਰਵਾਦ ਲੈਣ ਆਏ। ਤੇ ਇਹ ਹੈ ਕਿ ਅੱਜ ਦਾ ਬੜਾ ਸ਼ੁਭ ਦਿਨ ਹੈ ਕਰਕੇ।
ਦੇਖਿਆ ਜਾ ਰਿਹਾ ਕਿ ਜਿਹੜਾ ਅਹ, ਜਿਹੜੇ ਕਿਸਾਨਾਂ ਵੱਲੋਂ ਹਰ ਜਗ੍ਹਾ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ, ਉਹਦਾ ਕੀ ਅਹ, ਕਹਿਣਾ ਚਾਹੋਗੇ ਉਹਨਾਂ ਬਾਰੇ?
ਦੇਖੋ, ਕਿਸਾਨ ਵੀ ਆਪਣੇ ਪਰਿਵਾਰ ਤੋਂ, ਮੈਂ ਵੀ ਕਿਸਾਨੀ ਤੋਂ ਹਾਂ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਕੋਈ ਐਸੀ ਗੱਲ ਨਹੀਂ। ਉਹ ਚਾਹੁੰਦੇ ਇਹਨਾਂ ਦਾ ਕੋਈ ਹੱਲ ਹੋ ਜਾਏ। ਕੁਛ ਸਰਕਾਰ ਚਾਹੁੰਦੀ ਵੀ ਹੈ ਕਿ ਪੰਜ ਫਸਲਾਂ ਤੇ ਐਮਐਸਪੀ ਸਰਕਾਰ ਮੰਨੀ ਵੀ ਹੈ, ਤੇ ਮੁੜ ਕੇ ਬਿਠਾ ਕੇ ਇਹਨੂੰ ਕੋਈ ਹੱਲ ਕਰਨਾ ਚਾਹੀਦਾ। ਦੇਖੋ, ਘ- ਘਰ 'ਚ ਚਾਰ ਪਰਿਵਾਰ ਪਰਿਵਾਰ ਨੇ, ਦੋ ਦੋ ਪਰਿਵਾਰ ਨੇ, ਆਪਸ 'ਚ ਉਹਨਾਂ ਦੇ ਹੋ ਹੀ ਜਾਂਦੀ ਮਾੜੀ ਮੋਟੀ ਕਰਕੇ, ਤੇ ਬੈਠ ਕੇ ਮੁ- ਗੱਲ ਮੁੱਕਣੀ ਚਾਹੀਦੀ ਕਰਕੇ।
ਤੇ ਆਉਣ ਵਾਲੇ ਇਲੈਕਸ਼ਨ 'ਚ ਕਿੱਦਾਂ ਦੇਖਦੇ ਹੋ?
ਤੇ
ਜਿਹੜਾ ਹੁਣ ਇਲੈਕਸ਼ਨ ਆਉਣੇ, ਉਹਦੇ ਵਿੱਚ ਕਿੱਦਾਂ ਦੇਖਦੇ ਹੋ ਜਿੱਦਾਂ?
ਦੇਖੋ, ਚੁਣਾਵ ਤੁਹਾਨੂੰ ਪਤਾ ਹੀ ਹੈ ਜੀ ਕਰਕੇ ਅੱਜ ਹਰ ਕੋਈ ਚਾਹਿਆ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਚਾਹੀਦੇ ਨੇ ਕਰੀਏ। ਪਰ ਅੱਗੇ ਵੀ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ। ਪੰਜ ਸਾਲ ਪਿਛਲੇ ਵੀ ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ। ਅੱਜ ਵੀ ਦੋ ਸਾਲ ਹੋ ਗਏ ਤੁਹਾਡੇ ਸਾਹਮਣੇ, ਕੋਈ ਡਿਵੈਲਪਮੈਂਟ ਨਹੀਂ ਹੋਈ ਇਸ ਕਰਕੇ। ਇਸ ਕਰਕੇ ਪੰਜਾਬ ਦਾ ਤਾਂ ਨੁਕਸਾਨ ਹੀ ਹੋਇਆ। ਔਰ ਚਾਹੀਦਾ ਹੈ ਪੰਜਾਬ 'ਚ ਦੇਖੋ, ਜੇ ਸੈਂਟਰ 'ਚ ਸਰਕਾਰ ਬੀਜੇਪੀ ਹੈ ਤੇ ਪੰਜਾਬ 'ਚ ਵੀ ਸਰਕਾਰ ਬੀਜੇਪੀ ਦੀ ਆਉਣੀ ਚਾਹੀਦੀ, ਐਮਪੀ ਇੱਥੋਂ ਬੀਜੇਪੀ ਜਿੱਤਣਾ ਚਾਹੀਦਾ, ਤਾਂ ਤਾਂ ਹੀ ਡਿਵੈਲਪਮੈਂਟ ਹੋਣੀ ਹੈ।
ਸਰ, ਜੇ ਤੁਸੀਂ ਜਿੱਤ ਕੇ ਜਾਂਦੇ ਹੋ ਮੰਨ ਲਓ, ਤੇ ਕੀ ਤੁਹਾਡੇ ਅਹ, ਜਿਹੜੇ ਵਾਅਦੇ ਪੂਰੇ ਕੀਤੇ ਜਾਣਗੇ?
ਦੇਖੋ, ਉਹਦੇ 'ਚ ਆਪਾਂ ਨਾ ਜਿੱਦਾਂ ਨੌ ਦੇ ਨੌ ਦੀ ਨੌ ਵਿਧਾਨ ਸਭਾ ਤੋਂ ਲੋਕ ਦੋ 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 ਲੋਕ ਬਿਠਾਵਾਂਗੇ, ਉਹਨਾਂ ਨੂੰ ਬਿਠਾ ਕੇ ਤੇ ਆਪਾਂ ਇਹ ਇਹ ਹੈ ਕਿ ਕਿਹੜੀ ਕਿਹੜੀਆਂ ਮੰਗਾਂ ਲੋਕਾਂ ਦੀਆਂ ਨੇ ਪਹਿਲ ਦੇ ਆਧਾਰ ਤੇ। ਜਿੱਦਾਂ ਹੁਣ ਕਾਦੀਆਂ ਹੈ, ਉੱਥੇ ਜਿਹੜੀ ਮਿੱਲ ਹੈ ਉਹਦਾ ਮਸਲਾ ਬੜੀ ਦੇਰ ਤੋਂ ਦੇਰ ਤੋਂ ਹੈ। ਕੋਈ ਹੈਲਥ ਦਾ ਕੋਈ ਅੱਛਾ ਹਸਪਤਾਲ ਕੋ ਖੁੱਲ੍ਹਣਾ ਚਾਹੀਦਾ, ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ, ਕੋਈ ਇੱਦਾਂ ਦੀ ਕੁਛ ਹੋਣਾ ਚਾਹੀਦਾ ਕਰਕੇ।
ਸਰ, ਦੇਖਿਆ ਜਾਵੇ ਜਿੱਦਾਂ ਧਾਰੀਵਾਲ ਦੀ ਵੀ ਮਿਲ ਬੰਦ ਪਈ ਹੈ ਕਾਫੀ ਦਿਨਾਂ ਤੋਂ, ਉਹਨਾਂ ਦਾ ਕੀ ਕੀਤਾ ਜਾਏ?
ਪਹਿਲੇ ਵੀ ਇਸ ਮਿੱਲ ਵਾਸਤੇ ਵਿਨੋਦ ਖੰਨਾ ਜੀ ਨੇ ਪ੍ਰਯਾਸ ਕੀਤਾ ਔਰ ਪੈਸੇ ਵੀ ਲੈਂਦੇ ਔਰ ਮਿੱਲ ਥੋੜ੍ਹੀ ਦੇਰ ਚੱਲੀ, ਲੇਕਿਨ ਅੱਗੇ ਹੁਣ ਪ੍ਰਯਾਸ ਕਰਾਂਗੇ, ਫਿਰ ਤੋਂ ਮਿੱਲ ਚਲਾਵਾਂਗੇ।